ਸਾਬਕਾ ਵਿਦੇਸ਼ ਰਾਜ ਮੰਤਰੀ ਮਹਾਰਾਣੀ ਪਰਨੀਤ ਕੌਰ ਨਾਭਾ ਦੇ ਪ੍ਰਧਾਨ ਬਲਵਿੰਦਰ ਬਿੱਟੂ ਦੇ ਘਰ ਉਹਨਾਂ ਦੇ ਪਿਤਾ ਦੀ ਮੌਤ ਦਾ ਅਫਸੋਸ ਕਰਨ ਪਹੁੰਚੇ। ਉੱਥੇ ਉਹਨਾਂ ਨੇ ਸਾਂਸਦ ਧਰਮਵੀਰ ਗਾਂਧੀ ਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਗਾਂਧੀ ਕੋਲ ਗੱਲਾਂ ਤੋਂ ਇਲਾਵਾ ਕੁਝ ਵੀ ਨਹੀਂ। ਇਸੇ ਦੌਰਾਨ ਲੋਕ ਸਭਾ ਚੋਣਾਂ ਤੇ ਬੋਲਦਿਆਂ ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਹੈ।
ਵਧੀਆ ਇਨਸਾਨ ਸੀ ਔਰ ਇਸ ਇਲਾਕੇ ਦੇ ਥੰਮ੍ਹ ਸੀਗੇ। ਉਹਨਾਂ ਦਾ ਉਹਨਾਂ ਦਾ ਦੇਹਾਂਤ ਹੋਇਆ ਤੇ ਮੈਂ ਆ ਨਾ ਸਕੀ ਪਹਿਲੇ, ਤਾਂ ਉਸ ਉਹਨਾਂ ਦੇ ਘਰ ਦੇ ਸਾਰੇ ਮੈਂਬਰਸ, ਉਹਨਾਂ ਦੀ ਵਾਈਫ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ ਅੱਜ ਮੈਂ ਅਫਸੋਸ ਕਰਨ ਆਈ ਹਾਂ।
ਇਹ ਪੰਜਾਬ ਦੇ ਮੁੱਖ ਮੰਤਰੀ ਅੱਜ ਸਰਹੱਦੀ ਖੇਤਰ 'ਚ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਬਤ? ਜਾਂ ਬਹੁਤ ਚੰਗੀ ਗੱਲ ਆ।
ਪਤਾ ਨਹੀਂ ਕਿਸ ਟਾਈਮ ਪਹੁੰਚ ਰਹੇ ਨੇ, ਪਹੁੰਚਣਗੇ ਜ਼ਰੂਰ। ਔਰ ਮੇਰੇ ਖਿਆਲ 'ਚ ਉਹਨਾਂ ਦਾ ਆਰਮੀ ਬੈਕਗਰਾਉਂਡ ਵੀ ਹੈ, ਉਹ ਸਮਝਦੇ ਨੇ ਸਾਰੀ ਗੱਲ, ਪਰ ਮੁੱਖ ਮੰਤਰੀ ਦੇ ਨਾਤੇ ਉਹ ਸਰਹੱਦੀ ਖੇਤਰਾਂ ਦੇ ਵਿੱਚ ਜਾ ਕੇ ਦੇਖਣਗੇ ਔਰ ਲੋਕਾਂ ਦੇ ਵਿੱਚ ਉਤਸ਼ਾਹ ਹੋਊਗਾ ਕਿ ਹਾਂ, ਸਾਡੀ ਪਿੱਠ ਪਿੱਛੇ ਕੋਈ ਹੈ। ਔਰ ਮੇਰੇ ਖਿਆਲ 'ਚ ਜੋ ਵੀ ਨੈਸੈਸਰੀ ਅਰੇਂਜਮੈਂਟ ਕਰਨੇ ਪੈਣਗੇ ਉਹਨਾਂ ਦੀ ਸੁਰੱਖਿਆ ਦੇ ਲਈ, ਉਹ ਕਰਕੇ ਆਣਗੇ।
ਮੈंने ਜੋ ਕੱਲ ਹਮਲੇ ਬਦਲਾ ਲਿਆ ਭਾਰਤ ਨੇ ਪਾਕਿਸਤਾਨ।
ਸਰਜੀਕਲ ਸਟ੍ਰਾਈਕ ਜਿਹੜੀ ਹੋਈ ਆ, ਕਿਸ ਤਰ੍ਹਾਂ ਜੱਜ ਕਰਦੇ ਹੋ ਜਿਹੜੀ ਟੂ?
ਦੇਖੋ, ਜੋ ਸਰਜੀਕਲ ਸਟ੍ਰਾਈਕ ਹੋਈ ਹੈ, ਮੇਰੇ ਖਿਆਲ 'ਚ ਬੱਚਾ ਬੱਚਾ ਹਿੰਦੁਸਤਾਨ ਦਾ ਆਪਣੇ ਜਵਾਨਾਂ ਦੇ ਨਾਲ ਸਹਿਮਤ ਹੈ। ਉਹਨਾਂ ਦੀ ਬਹਾਦਰੀ ਤੇ ਸਾਡਾ ਮਾਣ ਹੈਗਾ ਔਰ ਜੋ ਵੀ ਦੇਸ਼ ਦੀ ਸੁਰੱਖਿਆ ਦੇ ਲਈ, ਏਕਤਾ ਅਖੰਡਤਾ ਦੇ ਲਈ ਕਦਮ ਹੋਣਗੇ, ਉਹਦੇ ਵਿੱਚ ਮੇਰੇ ਖਿਆਲ 'ਚ ਕੋਈ ਕਿੰਤੂ ਪਰੰਤੂ ਹੈ ਨਹੀਂ, ਅਸੀਂ ਸਾਰੇ ਨਾਲ ਹੈਗੇ ਹਾਂ।
ਮੈਡਮ, ਇੱਕ ਧਰਮਵੀਰ ਗਾਂਧੀ ਨੇ ਚੈਲੰਜ ਕੀਤਾ ਕਿ ਮਹਾਰਾਣੀ ਸਰਕਾਰੀ ਮਸ਼ੀਨਰੀ ਦੁਰਵਰਤੋਂ ਕਰ ਰਹੀ ਹੈ ਤੇ ਉਹਨੂੰ ਜਿੱਤ ਦਾ ਦਾਅਵਾ ਕੀਤਾ।
ਕਿ ਨਾ ਤਾਂ ਕਹਿੰਦੇ ਤੁਹਾਡੇ ਕੋਲੇ ਕੋਈ ਯਾਨੀ ਕਿ ਸਰਕਾਰੀ ਕੋਈ ਅਹੁਦਾ ਹੈ, ਨਾ ਵਿਧਾਇਕ ਦਾ ਆ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂ, ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਮੈਂ ਇੱਕ ਪੋਲੀਟੀਕਲ ਬੰਦਾ ਹੈਗੀ ਹਾਂ, ਮੈਂ ਪੋਲੀਟੀਕਲੀ ਕੰਮ ਕਰਦੀ ਹਾਂ, ਮੈਨੂੰ ਜ਼ਰੂਰਤ ਨਹੀਂ ਹੈ ਕੋਈ ਸਰਕਾਰੀ ਅਹੁਦੇ ਦੀ। ਔਰ ਮੇਰੇ ਖਿਆਲ 'ਚ ਤਿੰਨ ਵਾਰੀ ਐਮ ਪੀ ਰਹਿ ਚੁੱਕੀ ਹਾਂ, ਇੱਕ ਵਾਰੀ ਐਮ ਐਲ ਏ ਰਹਿ ਚੁੱਕੀ ਹਾਂ, ਤਾਂ ਪਾਰਟੀ ਦੀ ਮੇਰੇ ਕੋਲ, ਮੈਂ ਪਾਰਟੀ ਨੂੰ ਰਿਪਰੈਜ਼ੈਂਟ ਕਰਦੀ ਹਾਂ, ਪਾਰਟੀ ਦੇ ਨਾਤੇ ਕੰਮ ਕਰਦੀ ਹਾਂ। ਮੈਂ
ਤੇ ਟਰਾਂਸਪੋਰਟ ਦੀ ਵੀ ਯਾਨੀ ਕਿ ਕਹਿੰਦੇ ਦੁਰਵਰਤੋਂ ਕਰ ਰਹੇ ਨੇ,
ਇਹ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਸ ਚੋਂ?
ਬਿਲਕੁਲ ਨਹੀਂ ਦੁਰਵਰਤੋਂ ਕਰ ਰਹੀ, ਸੀ ਐਮ ਦੀ ਵਾਈਫ ਹੈ ਔਰ ਉਸ ਦੇ ਨਾਤੇ ਜੋ ਟਰਾਂਸਪੋਰਟ ਦੇ ਰੂਲ ਨੇ, ਨਿਯਮ ਨੇ, ਉਸ ਦੇ ਆਧਾਰ ਮੈਨੂੰ ਗੱਡੀ ਮਿਲੀ ਹੋਈ ਹੈ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਲੋਕ ਸਭਾ ਦੀ ਚੋਣ ਆ ਰਹੀ ਹੈ, ਕਿਸ ਤਰ੍ਹਾਂ ਤਿਆਰੀਆਂ ਨੇ?
ਪੂਰੀਆਂ ਤਿਆਰੀਆਂ ਨੇ ਜੀ, ਸਾਡੀ ਪਾਰਟੀ ਬੁਲੰਦੀਆਂ 'ਚ ਹੈ ਔਰ ਬਹੁਤ ਵਧੀਆ ਤਿਆਰੀਆਂ ਨੇ।
ਜੀ, ਆਮ ਪਾਰਟੀ ਜਿਹੜੀ ਰੈਲੀ ਹੋਈ ਹੈ, ਫਲੌਪ ਰੈਲੀ ਸੀ ਚੰਡੀਗੜ੍ਹ ਦੇ ਵਿੱਚ, ਕਿਸ ਤਰ੍ਹਾਂ ਦਾ ਆਧਾਰ ਆਮ ਪਾਰਟੀ ਦਾ ਹੁਣ ਪੰਜਾਬ ਦੇ ਵਿੱਚ?
ਤੇ ਗਾਂਧੀ ਸਾਹਿਬ ਨੇ ਆਰੋਪ
ਦੇਖੋ, ਆਮ ਪਾਰਟੀ ਫਟੀ ਹੋਈ ਹੈ, ਉਹ ਅਦਾਰਾ ਨਹੀਂ ਰਿਹਾ।
ਕਈ ਡਾਕਟਰ ਗਾਂਧੀ ਵੀ ਇੱਕ ਬ੍ਰੇਕਅਵੇ ਪਾਰਟੀ ਦੇ ਨਾਲ ਹੈਗੇ ਹੈ, ਤਾਂ ਮੇਰੇ ਖਿਆਲ ਦੇ ਵਿੱਚ ਕਿ ਇਹਨਾਂ ਦਾ ਜਿਹੜਾ ਇੱਕ ਮੁੱਠ ਹੋ ਕੇ ਇਹ ਕੁਛ ਨਾ ਇਹਨਾਂ ਦੀ ਕੋਈ ਆਈਡੀਓਲੋਜੀ ਹੈ, ਵੱਖ-ਵੱਖ ਇਹਨਾਂ ਦੀ ਸੋਚ ਹੈ, ਵੱਖ-ਵੱਖ ਗੱਲਾਂ ਦੇ ਉੱਤੇ ਇਹ ਗੱਲ ਕਰਦੇ ਨੇ, ਤਾਂ ਇਹਨਾਂ ਦੀ ਪਾਰਟੀ ਦੇ ਮੇਰੇ ਖਿਆਲ 'ਚ ਕੋਈ ਜ਼ਿਆਦਾ ਵਜੂਦ ਨਹੀਂ ਹੈ।
ਟਿਕਟਾਂ ਦੀ ਵੰਡ ਕਦੋਂ ਕੁ ਤੱਕ ਹੋ ਸਕਦੀ ਹੈ ਜੀ?
ਇਹ ਹਾਈ ਕਮਾਂਡ ਦੱਸੂਗੀ, ਜਦ ਵੀ ਹੋਊਗੀ ਠੀਕ ਹੈ।
ਇਹ ਡੈਮੋਕ੍ਰੈਟਿਕ ਅਲਾਇੰਸ ਨੇ ਜਿਹੜਾ ਯਾਨੀ ਕਿ ਗਾਂਧੀ ਸਾਹਿਬ ਵੀ ਵਿੱਚ ਨੇ ਤੇ ਬੀਐਸਪੀ ਵੀ, ਪੰਜਾਬ ਵੀ ਏਕਤਾ ਪਾਰਟੀ ਵੀ ਜਿਹੜੀ ਇਕੱਠੇ ਲੜ ਰਹੇ ਨੇ, ਤੁਹਾਨੂੰ ਲੱਗਦਾ ਕਿ ਤੁਹਾਡਾ ਯਾਨੀ ਕਿ ਮੁਕਾਬਲਾ ਥੋੜ੍ਹਾ ਟਫ ਹੋ ਸਕਦਾ?
ਦੇਖੋ ਦੇਖੋ ਹਰ ਇੱਕ ਮੁਕਾਬਲਾ ਮੁਕਾਬਲਾ ਹੁੰਦਾ ਹੈ।